ਕਿੱਦਾਂ ਬਰੈਂਪਟਨ ਵਾਲਿਓ, ਕੀ ਚਾਹੀਦਾ?
ਜਦੋਂ ਵੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਤਾਂ ਜਦੋਂ ਇੱਕ ਲੜਕੀ ਦੀ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਉਦੋਂ ਤੁਸੀਂ ਇੱਕ ਸ਼ਬਦ ਜ਼ਰੂਰ ਸੁਣਿਆ ਹੋਊਗਾ ਕਿ ਕੀ ਚਾਹੀਦਾ ਏ, ਗੱਡੀਆਂ ਚਾਹੀਦੀਆਂ ਨੇ, ਮਿਲ ਜਾਣਗੀਆਂ। ਸੋ ਇਦਾਂ ਦੀ ਵੀਡੀਓ ਉਹ ਜਿਹੜੀ ਹੈ ਤੁਸੀਂ ਜ਼ਰੂਰ ਇੱਕ ਵਾਰ ਦੇਖੀ ਹੋਊਗੀ, ਕਿਉਂਕਿ ਲਗਾਤਾਰ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਇਹ ਰੁਖਸਾਰ, ਜਿਸ ਦੀ ਇਹ ਵੀਡੀਓ ਆ। 21 ਸਾਲਾਂ ਦੀ ਉਮਰ ਦੇ ਵਿੱਚ ਇਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਆਪਣਾ ਇੱਕ ਵੱਖਰਾ ਸਥਾਨ ਬਣਾ ਲਿਆ ਗਿਆ ਸੀ, ਆਪਣਾ ਇੱਕ ਵੱਖਰਾ ਨਾਮ ਬਣਾ ਲਿਆ ਗਿਆ ਸੀ। ਪਰ ਇਸ ਦੇ ਨਾਲ ਨਾਲ ਕੈਮਰੇ ਤੋਂ ਪਿੱਛੇ ਇਸ ਦਾ ਚਿਹਰਾ ਸੁਣ ਤੁਸੀਂ ਵੀ ਹੋ ਜਾਵੋਗੇ ਹੈਰਾਨ, ਜਿਸ ਤਰ੍ਹਾਂ ਦਾ ਇਸ ਦਾ ਚਿਹਰਾ ਜਿਹੜਾ ਕੈਮਰੇ ਤੋਂ ਪਿੱਛੋਂ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਇਸ ਦਾ ਜਿਹੜਾ ਕੈਮਰੇ ਦੇ ਸਾਹਮਣੇ ਦਾ ਚਿਹਰਾ ਸੀ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ, ਪਰ ਕੈਮਰੇ ਦੇ ਪਿੱਛੇ ਦਾ ਚਿਹਰਾ ਜਿਹੜਾ ਇਸ ਦਾ ਬਹੁਤ ਖੌਫਨਾਕ ਹੈ, ਕਿਉਂਕਿ 16 ਤੋਂ ਵੱਧ ਮੁਕੱਦਮੇ ਇਸ ਲੜਕੀ ਦੇ ਨਾਮ ਦੇ ਉੱਪਰ ਸ਼ਾਮਲ ਨੇ।